ਇਹ ਉਹੀ ਸੀਆਈਏ ਸਟਾਫ ਜ਼ਿਲ੍ਹਾ ਐਸਐਸ ਨਗਰ ਮੋਹਾਲੀ ਹੈ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ। ਇਹ ਪੰਜਾਬ ਪੁਲਿਸ ਦੇ ਇੱਥੇ ਉਹ ਕਾਲੀਆਂ ਭੇਡਾਂ ਸੀਗੀਆਂ ਜਿਨ੍ਹਾਂ ਨੇ ਇੰਟਰਵਿਊ ਕਰਵਾਈਆਂ। ਹੁਣ ਕਾਲੀਆਂ ਭੇਡਾਂ ਦੇ ਉੱਤੇ ਕਾਰਵਾਈ ਕੀ ਹੋਏਗੀ?
ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸਵਾਲ ਪੰਜਾਬ ਦੇ ਡੀਜੀਪੀ ਨੂੰ ਕੀਤਾ ਗਿਆ। ਕਹਿੰਦੇ ਕਿ ਅਸੀਂ ਉਮੀਦ ਕਰਾਂਗੇ ਕਿ ਛੋਟੇ ਪੱਧਰ ਦੇ ਉੱਤੇ ਜਿਹੜੇ ਛੋਟੇ ਅਧਿਕਾਰੀ ਨੇ ਉਹਨਾਂ ਤੇ ਕਾਰਵਾਈਆਂ ਹੋਣ ਦੀ ਬਜਾਏ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ।
ਸਿੱਧੂ ਮੂਸੇਵਾਲਾ ਦਾ ਕੇਸ ਸੀਗਾ, ਮਰਡਰ ਕੇਸ ਸੀਗਾ, ਕਤਲ ਕੀਤਾ ਜਾਂਦਾ। ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੂੰ ਇੱਥੋਂ ਇੰਟਰੋਗੇਟ ਤਾਂ ਕੀ ਕਰਨਾ, ਇੰਟਰਵਿਊ ਹੋ ਗਿਆ।
ਜੇਲ੍ਹਾਂ ਦੇ ਵਿੱਚ ਕੈਮਰਾ ਸਕੈਨਰਸ ਹੋਣੇ ਚਾਹੀਦੇ ਨੇ, ਜੇਲ੍ਹਾਂ ਦੇ ਵਿੱਚ ਬਾਡੀ ਸਕੈਨਰਸ ਦਾ ਪ੍ਰਬੰਧ ਹੋਣਾ ਚਾਹੀਦਾ। ਨੌਂ ਮਹੀਨੇ ਦਾ ਸਮਾਂ ਬੀਤ ਗਿਆ, ਤੁਸੀਂ ਹੁਣ ਤੱਕ ਕੀਤਾ ਕੀ ਹੈ?
ਕਿਹੜੇ ਅਧਿਕਾਰੀ ਸੀਗੇ, ਉੱਚ ਅਧਿਕਾਰੀ ਸੀਗੇ ਜਾਂ ਕੌਣ ਸੀਗੇ, ਉਹਨਾਂ ਦੇ ਉੱਤੇ ਹੁਣ ਕਾਰਵਾਈ ਕੀ ਬਣੇਗੀ? ਇਹ ਉਹ ਸੀਆਈਏ ਸਟਾਫ ਹੈ ਜਿਹੜਾ ਇੰਟਰਵਿਊਆਂ ਕਰਵਾ ਦਿੰਦਾ ਗੈਂਗਸਟਰਾਂ ਦੀਆਂ। ਦੋਸਤੋ, Punjab and Haryana high court ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਕਿ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਜਿਹੜਾ ਹੈ ਸੀਆਈਏ ਸਟਾਫ ਖਰੜ ਦੇ ਵਿੱਚ ਹੋਇਆ, ਉਸ ਦੇ ਉੱਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ। ਅੱਜ ਅਸੀਂ ਉਸੇ ਥਾਂ ਦੇ ਉੱਤੇ ਪਹੁੰਚੇ ਹਾਂ। ਇਹ ਉਹੀ ਸੀਆਈਏ ਸਟਾਫ ਜ਼ਿਲ੍ਹਾ ਐਸਐਸ ਨਗਰ ਮੋਹਾਲੀ ਹੈ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ। ਪੰਜਾਬ ਸਰਕਾਰ ਨੂੰ, ਡੀਜੀਪੀ ਪੰਜਾਬ ਨੂੰ ਜਿਹੜਾ ਹੈ ਕੋਰਟ ਨੇ ਝਾੜ ਪਾਈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕਹਿ ਰਹੇ ਸੀਗੇ, ਜਦੋਂ ਤੁਹਾਡੇ ਤੱਕ ਸਾਰੀਆਂ ਚੀਜ਼ਾਂ ਪਹੁੰਚ ਰਹੀਆਂ ਸੀਗੀਆਂ, ਤੁਸੀਂ ਕਿਸ ਹਵਾਲੇ ਨਾਲ ਕਿਹਾ ਕਿ ਇਹ ਪੰਜਾਬ ਦੀ ਇੰਟਰਵਿਊ ਨਹੀਂ ਹੈਗੀ, ਤਾਂ ਤੁਹਾਡੇ ਕੋਲ ਕੀ ਐਵੀਡੈਂਸ ਸੀਗੇ? ਪਰ ਉਸ ਤੋਂ ਬਾਅਦ ਕੋਰਟ ਹੁਣ ਸਖਤ ਹੈ, ਕੋਰਟ ਨੇ ਲਗਾਤਾਰ ਹੁਣ ਝਾੜ ਪਾਈ ਹੈ। ਇਹ ਉਹੀ ਸੀਆਈਏ ਸਟਾਫ ਖਰੜ ਹੈ ਜਿੱਥੇ ਕਹਿੰਦੇ ਪਰਿੰਦਾ ਨਹੀਂ ਪਰ ਮਾਰਦਾ, ਉੱਥੇ ਇੰਟਰੋਗੇਸ਼ਨ ਤਾਂ ਕੀ ਹੋਈ ਨਹੀਂ ਸੀਗੀ, ਇੰਟਰਵਿਊ ਹੋ ਗਈਆਂ ਲਾਰੈਂਸ ਬਿਸ਼ਨੋਈ ਦੀਆਂ। ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿਉਂਕਿ ਇਹ ਉਹ ਸੀਆਈਏ ਸਟਾਫ ਹੈ ਜਿੱਥੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਸੀਗਾ। ਹੁਣ ਕਿਹੜੇ-ਕਿਹੜੇ ਅਧਿਕਾਰੀ ਉਸ ਵੇਲੇ ਸ਼ਾਮਲ ਸੀਗੇ ਜਦੋਂ ਲਾਰੈਂਸ ਬਿਸ਼ਨੋਈ ਪੰਜਾਬ ਆਇਆ, ਇੱਥੇ ਰੱਖਿਆ ਗਿਆ, ਕਿਹੜੇ ਅਧਿਕਾਰੀ ਸੀਗੇ, ਉੱਚ ਅਧਿਕਾਰੀ ਸੀਗੇ ਜਾਂ ਕੌਣ ਸੀਗੇ, ਉਹਨਾਂ ਦੇ ਉੱਤੇ ਹੁਣ ਕਾਰਵਾਈ ਕੀ ਬਣੇਗੀ, ਇਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਾਰਵਾਈ ਹੋਵੇਗੀ ਕੀ? ਡੀਜੀਪੀ ਸਾਹਿਬ ਨੇ ਆਪਣੀ ਗਲਤੀ ਮੰਨੀ ਕਿ ਸਾਡੇ ਤੋਂ ਗਲਤੀ ਹੋਈ ਹੈ, ਉਸ ਚੀਜ਼ ਨੂੰ ਵੀ ਕਹਾਂਗੇ, ਪਰ ਏਡੀਜੀਪੀ ਜੇਲ੍ਹਾਂ ਨੂੰ ਵੀ ਲਗਾਤਾਰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਕੀ ਕਰ ਰਹੇ ਸੀਗੇ, ਤੁਸੀਂ ਕੀ ਚੀਜ਼ਾਂ ਦੇਖ ਰਹੇ ਸੀਗੇ, ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਹੁਣ ਤੱਕ ਜਿਹੜੇ ਅਧਿਕਾਰੀ ਸੀਆਈਏ ਸਟਾਫ ਦੇ ਵਿੱਚ ਉਸ ਵੇਲੇ ਸ਼ਾਮਲ ਸੀਗੇ ਜਿਨ੍ਹਾਂ ਨੇ ਇੰਟਰਵਿਊ ਕਰਾਇਆ। ਤਾਂ ਮੇਰੇ ਨਾਲ ਗਗਨ ਨੇ, ਅਸੀਂ ਇਹ ਸਾਰੀ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਨਾਲ ਦੀ ਨਾਲ ਅਸੀਂ ਉਹ ਵਿਜ਼ੂਅਲੀ ਵੀ ਦਿਖਾਉਂਦੇ ਰਵਾਂਗੇ ਕਿਉਂਕਿ ਇਹ ਸੀਆਈਏ ਸਟਾਫ ਬਹੁਤ ਚੰਗਾ ਸੀਆਈਏ ਸਟਾਫ ਹੈ। ਇਹ ਉਹ ਸੀਆਈਏ ਸਟਾਫ ਹੈ ਜਿਹੜਾ ਇੰਟਰਵਿਊਆਂ ਕਰਵਾ ਦਿੰਦਾ ਗੈਂਗਸਟਰਾਂ ਦੀਆਂ। ਗੈਂਗਸਟਰ ਫੋਨ ਤਾਂ ਜਿਹੜਾ ਕਿਸੇ ਆਮ ਬੰਦੇ ਨੂੰ ਕੀ ਮਿਲਣਾ ਜੇਲ੍ਹ ਦੇ ਵਿੱਚ, ਇੱਥੇ ਇੰਟਰਵਿਊਆਂ ਹੋ ਜਾਂਦੇ ਨੇ। ਇਹ ਉਹੀ ਸੀਆਈਏ ਸਟਾਫ ਹੈ। ਇਹ ਪੰਜਾਬ ਪੁਲਿਸ ਦੇ ਇੱਥੇ ਉਹ ਕਾਲੀਆਂ ਭੇਡਾਂ ਸੀਗੀਆਂ ਜਿਨ੍ਹਾਂ ਨੇ ਇੰਟਰਵਿਊਆਂ ਕਰਵਾਈਆਂ। ਹੁਣ ਕਾਲੀਆਂ ਭੇਡਾਂ ਦੇ ਉੱਤੇ ਕਾਰਵਾਈ ਕੀ ਹੋਏਗੀ, ਇਸ ਉੱਤੇ ਚਰਚਾ ਕਰਾਂਗੇ। ਗਗਨ, ਇਹ ਸੀਆਈਏ ਸਟਾਫ ਉਹੀ ਹੈ, ਬੜਾ ਚਰਚਾ ਦੇ ਵਿੱਚ ਹੋਇਆ, ਪੰਜਾਬ ਪੁਲਿਸ ਸਾਰੀ ਬਦਨਾਮ ਕਰਾ ਦਿੱਤੀ, ਸਾਰੀ ਪੰਜਾਬ ਪੁਲਿਸ ਦੇ ਉੱਤੇ ਥੂ ਥੂ ਹੋ ਰਹੀ ਹੈ ਕਿ ਇਹੋ ਜਿਹੇ ਸੀਆਈਏ ਸਟਾਫ ਵਾਲੇ ਨੇ ਜਿਹੜੇ ਇੰਟਰੋਗੇਟ ਤਾਂ ਕੀ ਕਰਾ ਰਹੇ ਨੇ, ਇੰਟਰਵਿਊਆਂ ਕਰਵਾ ਰਹੇ ਨੇ ਉੱਥੇ ਜੇਲ੍ਹਾਂ 'ਚ ਬਿਠਾ ਬਿਠਾ ਕੇ ਇਨਵੈਸਟੀਗੇਸ਼ਨ ਦਾ ਥਾਂ ਤੇ।
ਜਗਸੀਰ, ਦੇਖੋ, ਜਦੋਂ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮਾਣਯੋਗ ਅਦਾਲਤ ਦੇ ਵਿੱਚ ਕੱਲ੍ਹ ਇਸ ਸਾਰੇ ਕੇਸ ਦੀ ਸੁਣਵਾਈ ਸੀ, ਇਹ ਕੇਸ ਬਹੁਤ ਖਾਸ ਰਿਹਾ ਪੂਰੇ ਪੰਜਾਬ ਦੇ ਲਈ ਕਿ ਆਖਰ ਕਿਉਂ ਅਜਿਹਾ ਗੈਂਗਸਟਰ ਜਿਹੜਾ ਪੂਰੇ ਪੰਜਾਬ ਦੇ ਵਿੱਚ, ਪੰਜਾਬ ਛੱਡੋ ਪੂਰੇ ਹਰਿਆਣਾ ਹਿਮਾਚਲ ਦੇ ਵਿੱਚ ਫੋਨ ਕਰ ਕਰਕੇ ਵੱਡੇ ਪੱਧਰ ਦੇ ਉੱਤੇ ਉਹ ਤੋਂ ਫਰੌਤੀਆਂ ਮੰਗੀਆਂ ਜਾਂਦੀਆਂ ਨੇ, ਉਹ ਫੋਨ ਕਰਦਾ ਹੈ, ਫਰੌਤੀਆਂ ਤੱਕ ਮੰਗਣ ਦੀਆਂ ਘਟਨਾਵਾਂ ਉਹਦੇ ਕੋਲੋਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਵੱਡੇ ਇੱਕ ਗਾਇਕ ਦਾ ਕਤਲ ਕਰ ਦਿੱਤਾ ਜਾਂਦਾ ਹੈ, ਸਿੱਧੂ ਮੂਸੇਵਾਲੇ ਦਾ ਬਹੁਤ ਚਰਚਿਤ ਕਤਲ ਹੈ ਜਿਹਦੇ 'ਚ ਉਹ ਮਾਸਟਰਮਾਈਂਡ ਮੰਨਿਆ ਜਾਂਦਾ ਹੈ। ਇਹ ਸਾਰੇ ਮਸਲੇ ਦੇ ਵਿੱਚ ਜਦੋਂ ਮਾਣਯੋਗ ਅਦਾਲਤ ਦੇ ਵਿੱਚ ਕੱਲ੍ਹ ਸੁਣਵਾਈ ਹੋਈ ਹੈ, ਮਾਣਯੋਗ ਅਦਾਲਤ ਨੇ ਸੀਆਈਏ ਸਟਾਫ ਤੋਂ ਜਾਂ ਪੰਜਾਬ ਦੇ ਡੀਜੀਪੀ ਤੋਂ ਜਦੋਂ ਸਵਾਲ ਕੀਤੇ ਨੇ, ਪੰਜਾਬ ਡੀਜੀਪੀ ਤੋਂ ਸਵਾਲ ਹੋਇਆ ਕਿ ਆਖਰਕਾਰ ਤੁਸੀਂ ਕੀ ਕਰ ਰਹੇ ਹੋ, ਕਾਰਵਾਈ ਜਾਂ ਜਾਂਚ ਕਦੋਂ ਕਰੋਗੇ? ਤਾਂ ਇਸ ਸਾਰੇ ਸਵਾਲ ਦੇ ਉੱਤੇ ਜਦੋਂ ਪੰਜਾਬ ਡੀਜੀਪੀ ਦੇ ਗੌਰਵ ਯਾਦਵ ਹੋਣਾ ਨੇ ਜਵਾਬ ਦਿੱਤਾ, ਉਹ ਕਹਿੰਦੇ ਕਿ ਅਸੀਂ ਹਜੇ ਜਾਂਚ ਕਰ ਰਹੇ ਹਾਂ, ਵੀ ਹਜੇ ਅਸੀਂ ਪ੍ਰੋਪਰ ਜਿਹੜੀ ਬਰਾਬਰ ਜਾਂਚ ਨਹੀਂ ਕਰ ਸਕਦੇ। ਤਾਂ ਹਾਈ ਕੋਰਟ ਨੇ ਬੜੇ ਤਲਖ ਭਰੀ ਜਵਾਬ ਦੇ ਵਿੱਚ ਪੰਜਾਬ ਦੇ ਡੀਜੀਪੀ ਨੂੰ ਇਹ ਗੱਲ ਕਹੀ ਕਿ ਜਾਂਚ ਸਿੱਟ ਨੇ ਆਪਣੀ ਕਰ ਲਈ ਹੈ, ਸਿੱਟ ਜਾਂਚ ਕਰ ਚੁੱਕੀ ਹੈ, ਤੁਹਾਡੇ ਹੱਥ ਸਿਰਫ ਕਾਰਵਾਈ ਹੈ, ਤੁਸੀਂ ਕਾਰਵਾਈ ਕਰਨੀ ਹੈ, ਕਾਰਵਾਈ ਦੱਸੋ ਕਦੋਂ ਹੋਏਗੀ। ਤਾਂ ਉਹਨਾਂ ਨੇ ਇੱਥੇ ਵੀ ਕਿਹਾ ਕਿ ਅਸੀਂ ਬਹੁਤ ਜਲਦ ਇਸ ਸਾਰੇ ਮਾਮਲੇ ਦੇ ਵਿੱਚ ਅਸੀਂ ਆਪਣੇ ਪੱਧਰ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਕਰਾਂਗੇ। ਪਰ ਜਿਸ ਤਰੀਕੇ ਦੇ ਨਾਲ ਕੱਲ੍ਹ ਕੋਰਟ ਦੇ ਜਾਂ ਮਾਣਯੋਗ ਜਿਹੜੇ ਸਾਡੇ ਕੋਰਟ ਦੇ ਵਿੱਚ ਜੱਜ ਸਾਹਿਬਾਨ ਸੀ, ਉਹਨਾਂ ਦੇ ਜਿਸ ਤਰ੍ਹਾਂ ਦੇ ਅੰਦਾਜ਼ ਸੀ, ਉਹਨਾਂ ਨੇ ਹਰ ਇੱਕ ਗੱਲ ਦਾ ਪੁਖਤਾ ਸਬੂਤ ਮੰਗਿਆ। ਹੁਣ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇਹ ਦੱਸਿਓ ਕਿ ਆਖਰਕਾਰ ਕਦੋਂ ਤੱਕ ਜਿਹੜੀ ਆ ਉਹ ਕਾਰਵਾਈ ਹੋਏਗੀ, ਆਖਰਕਾਰ ਕਦੋਂ ਤੱਕ ਤੁਸੀਂ ਲਿਖਤੀ ਤੌਰ ਦੇ ਉੱਤੇ ਦਿਓ ਕਿ ਜਿਹੜੇ ਇਸ ਸਾਰੇ ਮਾਮਲੇ ਵਿੱਚ ਗਿਲਟੀ ਨੇ, ਚਾਹੇ ਉਹ ਪੁਲਿਸ ਆਫੀਸਰ ਨੇ, ਚਾਹੇ ਉਹ ਲੋਅਰ ਲੈਵਲ ਦੇ ਨੇ ਜਾਂ ਅਪਰ ਲੈਵਲ ਦੇ ਨੇ। ਇੱਕ ਬਹੁਤ ਵੱਡਾ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸਵਾਲ ਪੰਜਾਬ ਦੇ ਡੀਜੀਪੀ ਨੂੰ ਕੀਤਾ ਗਿਆ, ਕਹਿੰਦੇ ਕਿ ਅਸੀਂ ਉਮੀਦ ਕਰਾਂਗੇ ਕਿ ਛੋਟੇ ਪੱਧਰ ਦੇ ਉੱਤੇ ਜਿਹੜੇ ਛੋਟੇ ਅਧਿਕਾਰੀ ਨੇ ਉਹਨਾਂ ਤੇ ਕਾਰਵਾਈਆਂ ਹੋਣ ਦੀ ਬਜਾਏ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ। ਇਹ ਸਵਾਲ ਜਿਹੜਾ ਹੈ ਪੰਜਾਬ ਦੇ ਡੀਜੀਪੀ ਨੂੰ ਕੀਤਾ ਗਿਆ ਕਿ ਅਸੀਂ ਤੁਹਾਡੇ ਤੋਂ ਬਹੁਤ ਜਲਦ ਕਾਰਵਾਈ ਦੀ ਮੰਗ ਕਰਦੇ ਹਾਂ। ਇਹਦੇ 'ਚ ਇੱਕ ਹੋਰ ਖਾਸ ਬਹੁਤ ਗੱਲ ਰਹੀ ਜੋ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਾਣਯੋਗ ਅਦਾਲਤ ਨੇ ਕੀਤੀ ਹੈ। ਮਾਣਯੋਗ ਅਦਾਲਤ ਨੇ ਸਵਾਲ ਕੀਤਾ ਕਿ ਅਸੀਂ ਤੁਹਾਨੂੰ ਜਨਵਰੀ ਮਹੀਨੇ ਦੇ ਵਿੱਚ ਕਿਹਾ ਸੀ ਕਿ ਜੇਲ੍ਹਾਂ ਦੀ ਸੁਰੱਖਿਆ ਵਧਾਓ, ਜੇਲ੍ਹਾਂ ਦੇ ਵਿੱਚ ਸੀਸੀਟੀਵੀ ਕੈਮਰਾਸ ਦਾ ਪ੍ਰਬੰਧ ਹੋਣਾ ਚਾਹੀਦਾ, ਜੇਲ੍ਹਾਂ ਦੇ ਵਿੱਚ ਫਾਈਵ ਜੀ ਜੈਮਰਸ ਹੋਣੇ ਚਾਹੀਦੇ ਨੇ, ਜੇਲ੍ਹਾਂ ਦੇ ਵਿੱਚ ਕੈਮਰਾ ਸਕੈਨਰਸ ਹੋਣੇ ਚਾਹੀਦੇ ਨੇ, ਜੇਲ੍ਹਾਂ ਦੇ ਵਿੱਚ ਬਾਡੀ ਸਕੈਨਰਸ ਦਾ ਪ੍ਰਬੰਧ ਹੋਣਾ ਚਾਹੀਦਾ। ਨੌਂ ਮਹੀਨੇ ਦਾ ਸਮਾਂ ਬੀਤ ਗਿਆ, ਤੁਸੀਂ ਹੁਣ ਤੱਕ ਕੀਤਾ ਕੀ ਹੈ? ਤਾਂ ਉਸ ਤੋਂ ਬਾਅਦ ਜੋ ਸਵਾਲ ਰੱਖਿਆ ਗਿਆ, ਜੋ ਜਵਾਬ ਦਿੱਤਾ ਗਿਆ, ਕਿਹਾ ਕਿ ਸਾਡੇ ਕੋਲ ਫੰਡਾਂ ਦੀ ਕਮੀ ਆ, ਸਾਡੇ ਕੋਲ ਫੰਡਾਂ ਦੀ ਬਹੁਤ ਵੱਡੀ ਕਮੀ ਹੈ, ਅਸੀਂ ਫੰਡਾਂ ਦੀ ਕਮੀ ਕਰਕੇ ਆਪਣੇ ਪ੍ਰਬੰਧ ਜਿਹੜੇ ਉੱਥੇ ਨਹੀਂ ਕਰ ਸਕਦੇ। ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਦੋਂ ਇਸ ਸਾਰੇ ਮਸਲੇ ਦੇ ਵਿੱਚ ਉਹਨਾਂ ਤੋਂ ਸਵਾਲ ਕੀਤੇ ਨੇ ਤਾਂ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਕਿ ਸਾਨੂੰ ਫੰਡ ਨਾ ਹੋਣ ਦੀ ਦੁਹਾਈ ਨਾ ਦਿੱਤੀ ਜਾਵੇ, ਅਸੀਂ ਵੇਖਾਂਗੇ ਕਿ ਸਰਕਾਰ ਕਿੱਥੇ ਜਿਹੜੀ ਹੈ ਆਪਣੀ ਜਾਂਚ ਪੜਤਾਲ ਕਰ ਰਹੀ ਹੈ, ਅਸੀਂ ਵੇਖਾਂਗੇ ਕਿ ਸਰਕਾਰ ਫੰਡ ਕਿੱਥੇ ਖਰਚ ਰਹੀ ਹੈ।
ਇਹ ਵੀ ਕਿਹਾ ਕਿ ਸਰਕਾਰ ਨੇ ਜਿਹੜੇ ਖਰਚੇ ਗਲਤ ਤਰੀਕੇ ਨਾਲ ਕੀਤੇ ਹੋਏ ਨੇ, ਵਧਾਏ ਹੋਏ ਨੇ ਤੇ ਅਸਲ ਜਿਹੜੇ ਖਰਚੇ ਕਰਨੇ ਸੀਗੇ ਉਹ ਕੀਤੇ ਨਹੀਂ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਮਾਣਯੋਗ ਅਦਾਲਤ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਜੇਲ੍ਹਾਂ ਦੀ ਸੁਰੱਖਿਆ ਹੋਣਾ ਜ਼ਰੂਰੀ ਹੈ, ਜੇਲ੍ਹਾਂ ਦੇ ਵਿੱਚ ਸੁਰੱਖਿਆ ਵਧਾਈ ਜਾਣੀ ਜ਼ਰੂਰੀ ਹੈ, ਪਰ ਇਸ ਦੇ ਨਾਲ ਹੀ ਜਿਹੜੇ ਆ ਸਵਾਲ ਹਰ ਇੱਕ ਮਸਲੇ ਦੇ ਵਿੱਚ ਹੋ ਰਹੇ ਨੇ, ਹਰ ਇੱਕ ਮਸਲੇ ਦੇ ਵਿੱਚ ਪੰਜਾਬ ਸਰਕਾਰ ਤੋਂ ਸਵਾਲ ਹੈ, ਪਰ ਹੁਣ ਇਹ ਸਾਫ਼ ਹੈ ਕਿ ਸਮਾਂਬੱਧ ਤਰੀਕੇ ਦੇ ਨਾਲ ਜਾਂਚ ਹੋਏਗੀ। ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਹੈ ਕਿ ਜਦੋਂ ਪੰਜਾਬ ਦੇ ਡੀਜੀਪੀ ਨੂੰ ਇਹ ਸਵਾਲ ਹੋਏ ਸੀ ਅੱਜ ਤੋਂ ਪਹਿਲਾਂ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਹੈ, ਤਾਂ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹ ਗੱਲ ਕਿਉਂ ਕਹੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ, ਤੁਹਾਨੂੰ ਕਿਹੜੇ ਅਧਿਕਾਰੀ ਨੇ ਗਿਆਨ ਦਿੱਤਾ ਸੀ?
ਹਾਲਾਂਕਿ ਉਹ ਮੁੱਕਰ ਗਏ ਕਿ ਕਹਿੰਦੇ ਕਿ ਬਠਿੰਡਾ ਜੇਲ੍ਹ ਦੀ ਕਹੀ ਹੈ ਕਿ ਬਠਿੰਡਾ ਜੇਲ੍ਹ ਦੀ ਸੀ।
ਉਹ ਕਹਿੰਦੇ ਕਿ ਮੈਂ ਬਠਿੰਡਾ ਜੇਲ੍ਹ ਕਿਹਾ। ਬਿਲਕੁਲ, ਉਹ ਉਹ ਕਹਿੰਦੇ ਕਿ ਮੈਂ ਬਠਿੰਡਾ ਜੇਲ੍ਹ ਕਿਹਾ, ਤਾਂ ਕੋਰਟ ਨੇ ਕਿਹਾ ਕਿ ਤੁਸੀਂ ਡੀਜੀਪੀ ਪੰਜਾਬ ਹੋ, ਤੁਸੀਂ ਪੰਜਾਬ ਪੁਲਿਸ ਦੇ ਮੁਖੀ ਹੋ, ਤੁਹਾਨੂੰ ਇਹ ਸਵਾਲ ਕੀਤਾ ਗਿਆ ਕਿ ਤੁਹਾਡੀ ਯੂਰਿਸਡਿਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈ ਜਾਂ ਨਹੀਂ, ਤਾਂ ਕੀ ਸੀਆਈਏ ਖਰੜ ਤੁਹਾਡੀ ਜੁਰਿਸਡਿਕਸ਼ਨ ਤੋਂ ਬਾਹਰ ਪੈਂਦਾ ਹੈ, ਤੁਹਾਡੇ ਦਫ਼ਤਰ ਤੋਂ ਬਹੁਤ ਜ਼ਿਆਦਾ ਦੂਰੀ ਦੇ ਉੱਤੇ ਹੈ? ਸੋ ਇਹ ਬਹੁਤ ਸਾਰੀਆਂ ਜਾਂਚ ਦੀਆਂ ਸਵਾਲ ਸੀ ਜਿਹੜੇ ਬਹੁਤ ਸਾਰੀਆਂ ਗੱਲਾਂ ਜਾਂਚ ਦੇ ਵਿੱਚ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਹੈ, ਉਹ ਰੁਖ ਬਹੁਤ ਸਖਤ ਹੈ। ਇਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਬਹੁਤ ਜਲਦ ਇਸ ਮਾਮਲੇ ਦੇ ਵਿੱਚ ਕਾਰਵਾਈ ਸਮਾਂਬੱਧ ਤਰੀਕੇ ਦੇ ਨਾਲ ਜਿਹੜੀ ਉਹ ਡਿਮਾਂਡ ਕਰ ਰਹੀ ਹੈ।
ਬਿਲਕੁਲ ਬਿਲਕੁਲ, ਇਹ ਗੱਲ ਜ਼ਰੂਰ ਹੈ ਜਿਸ ਤਰੀਕੇ ਦੇ ਨਾਲ ਏਡੀਜੀਪੀ ਜੇਲ੍ਹਾਂ ਨੇ ਅਰੁਣਪਾਲ ਜੀ, ਉਹਨਾਂ ਨੇ ਇਹ ਵੀ ਹਵਾਲਾ ਦਿੱਤਾ ਕਿ ਜੇਲ੍ਹਾਂ ਦੇ ਵਿੱਚ ਜਿਸ ਤਰੀਕੇ ਨਾਲ ਕੋਈ ਸਿਕਿਉਰਿਟੀ ਹਾਈ ਨਹੀਂ ਸੀਗੀ, ਜਿਸ ਤਰੀਕੇ ਨਾਲ ਕੈਮਰੇ ਨਹੀਂ ਲੱਗੇ ਹੋਏ, ਪਰ ਕੋਰਟ ਨੇ ਲਗਾਤਾਰ ਸਖਤ ਸੀ। ਏਡੀਜੀਪੀ ਜੇਲ੍ਹਾਂ ਨੂੰ ਇੱਕ ਵਾਰੀ ਫਿਰ ਸੀਆਈਏ ਸਟਾਫ ਦਿਖਾਉਣਾ ਚਾਹਾਂਗੇ, ਕਹਾਂਗੇ ਕਿ ਜਗਮੀਤ ਨੂੰ ਕਿ ਸੀਆਈਏ ਸਟਾਫ ਦਿਖਾ ਦੇਣ ਕਿ ਇਹ ਉਹੀ ਸੀਆਈਏ ਸਟਾਫ ਹੈ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਸੀਗੀਆਂ ਕਿ ਇੱਥੇ ਇੰਟਰਵਿਊ ਹੋਇਆ, ਇੱਥੇ ਧਿਆਨ ਕਿਉਂ ਨਹੀਂ ਆਇਆ। ਅਰੁਣਪਾਲ ਸਿੰਘ ਜੀ ਹੋਰੀ ਵੀ ਇਸ ਇੰਟਰਵਿਊ ਨੂੰ ਸੁਣ ਰਹੇ ਹੋਣਗੇ, ਲੋਕ ਦੇਖ ਰਹੇ ਹੋਣਗੇ ਕਿ ਕਦੋਂ ਹੁਣ ਕਾਰਵਾਈ ਹੋਏਗੀ ਉਹ ਅਧਿਕਾਰੀਆਂ ਦੇ ਉੱਤੇ, ਕਦੋਂ ਡੀਜੀਪੀ ਸਾਹਿਬ ਸਖਤ ਹੋਣਗੇ, ਕਦੋਂ ਏਡੀਜੀਪੀ ਜੇਲ੍ਹਾਂ ਸਖਤ ਹੋਣਗੇ, ਕਾਨੂੰਨ ਵਿਵਸਥਾ ਜਿਹੜੇ ਲਾਅ ਐਂਡ ਆਰਡਰ ਏਡੀਜੀਪੀ ਨੇ ਉਹ ਕਦੋਂ ਸਖਤ ਹੋਣਗੇ ਕਿ ਜਿਹੜੇ ਕਾਲੀਆਂ ਭੇਡਾਂ ਸੀਗੀਆਂ, ਕਿਉਂਕਿ ਡੀਜੀਪੀ ਸਾਹਿਬ ਨੇ ਖੁਦ ਕਿਹਾ ਕਿ ਜਿਹੜੀਆਂ ਕਾਲੀਆਂ ਭੇਡਾਂ ਨੇ ਉਹਨਾਂ ਦੇ ਉੱਤੇ ਸਭ ਤੇ ਕਾਰਵਾਈ ਹੋਏਗੀ। ਤੇ ਹੁਣ ਉਹ ਕਾਲੀਆਂ ਭੇਡਾਂ ਕੌਣ ਨੇ, ਕਦੋਂ ਸਾਹਮਣੇ ਆਉਂਦੀਆਂ ਨੇ, ਕਿੱਡੇ ਰੈਂਕ ਤੇ ਉਹ ਕਾਲੀ ਭੇਡ ਬੈਠੀ ਹੋਈ ਹੈ, ਇਹ ਵੀ ਦੇਖਣਾ ਆਏਗਾ। ਬਦਨਾਮ ਸੀਆਈਏ ਸਟਾਫ ਸਾਰਾ ਹੋ ਗਿਆ। ਖਰੜ ਦੇ ਵਿੱਚ ਜੋ ਸੀਆਈਏ ਸਟਾਫ ਮੋਹਾਲੀ ਦੇ ਵਿੱਚ ਹੈ ਉਹ ਸਾਰਾ ਹੀ ਬਦਨਾਮ ਹੋ ਗਿਆ, ਪੁਲਿਸ ਬਦਨਾਮ ਹੋ ਗਈ। ਕੋਰਟ ਨੇ ਕਿਹਾ ਕਿ ਤੁਸੀਂ ਗੁੰਮਰਾਹ ਨਹੀਂ ਕਰ ਸਕਦੇ। ਤਾਂ ਅਸੀਂ ਖਾਸ ਤੌਰ ਤੇ ਅੱਜ ਇੱਥੇ ਪਹੁੰਚੇ ਹੋਏ ਸੀਗੇ, ਤੁਹਾਨੂੰ ਤਸਵੀਰ ਦਿਖਾਈ ਹੈ। ਪਰ ਹੁਣ Punjab and Haryana high court ਦੇ ਜਿਹੜੇ ਆ ਹੁਕਮਾਂ ਦੀ ਪਾਲਣਾ ਕੀਤੀ ਜਾਂਦੀ ਜਾਂ ਉਲੰਘਣਾ ਕੀਤੀ ਜਾਂਦੀ ਹੈ, ਡੀਜੀਪੀ ਸਾਹਿਬ ਕਦੋਂ ਕਾਰਵਾਈ ਕਰਦੇ ਨੇ ਇਹ ਦੇਖਣਾ ਆਏਗਾ, ਕਿਉਂਕਿ ਕੇਸ ਬਹੁਤ ਸੰਜੀਦਾ ਸੀਗਾ। ਸਿੱਧੂ ਮੂਸੇਵਾਲਾ ਦਾ ਕੇਸ ਸੀਗਾ, ਮਰਡਰ ਕੇਸ ਸੀਗਾ, ਕਤਲ ਕੀਤਾ ਜਾਂਦਾ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੂੰ ਇੱਥੋਂ ਇੰਟਰੋਗੇਟ ਤਾਂ ਕੀ ਕਰਨਾ, ਇੰਟਰਵਿਊ ਹੋ ਗਿਆ, ਇਨਵੈਸਟੀਗੇਸ਼ਨ ਕੀ ਕਰਨੀ ਸੀਗੀ, ਇੰਟਰਵਿਊ ਹੋ ਗਿਆ। ਪਰ ਹੁਣ ਸਵਾਲ ਇਹੀ ਨੇ ਕਦੋਂ ਕਾਰਵਾਈ ਹੁੰਦੀ ਹੈ, ਕਿਹੜਾ ਅਫਸਰ ਸੀਗਾ, ਉਹ ਕਿਹੜੇ ਰੈਂਕ ਤੇ ਸੀਗਾ ਜਿਹਨੇ ਕਰਵਾਈ, ਕੋਈ ਮੰਤਰੀ ਐਮਐਲਏ ਵੀ ਸ਼ਾਮਲ ਹੈ ਉਸ ਦੇ ਵਿੱਚ ਜਾਂ ਕੋਈ ਹੋਰ ਵੀ ਆਫੀਸਰ ਸ਼ਾਮਲ ਹੈ। ਇਹ ਸਾਰਾ ਕੁਝ ਪਾਰਟ ਆਫ ਇਨਵੈਸਟੀਗੇਸ਼ਨ ਦਾ ਸੀਗਾ ਜਿਹੜਾ ਸਿੱਟ ਦੇ ਮੁਖੀ ਨੇ ਜਾ ਕੇ ਕੋਰਟ ਦੇ ਵਿੱਚ ਸਬਮਿਟ ਕਰ ਦਿੱਤੀ। ਉਸ ਦੇ ਵਿੱਚ ਸਾਰਿਆਂ ਦੇ ਨਾਮ ਨੇ, ਸਾਰਿਆਂ ਦੇ ਸਾਰੀਆਂ ਚੀਜ਼ਾਂ ਨੇ, ਉਹ ਹੁਣ ਕੁਝ ਕੁ ਸਮੇਂ ਤੱਕ ਖੁੱਲ ਜਾਣਗੀਆਂ। ਰਿਪੋਰਟ ਜਿਹੜੀ ਹੈ ਉਹ ਡੀਜੀਪੀ ਸਾਹਿਬ ਜਨਤਕ ਕਰ ਦੇਣਗੇ ਜਾਂ ਲੋਕਾਂ ਨੂੰ ਦੱਸ ਦੇਣਗੇ ਕਿ ਇਹ ਅਧਿਕਾਰੀ ਸੀਗੇ, ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਹਾਂ। ਪਰ ਪੰਜਾਬ ਦੀ ਜਿਹੜੀਆਂ ਜੇਲ੍ਹਾਂ ਦੇ ਮੁਖੀ ਨੇ, ਜਿਨ੍ਹਾਂ ਨੂੰ ਸਾਰਾ ਕੁਝ ਗ੍ਰਹਿ ਵਿਭਾਗ ਜਿਨ੍ਹਾਂ ਦੇ ਕੋਲ ਹੈਗਾ, ਪੰਜਾਬ ਦੇ ਮੁੱਖ ਮੰਤਰੀ, ਉਹ ਹਜੇ ਤੱਕ ਇਸ ਉੱਤੇ ਬੋਲ ਨਹੀਂ ਰਹੇ, ਕੁਝ ਕਹਿ ਨਹੀਂ ਰਹੇ। ਉਹ ਵੀ ਇਸ ਉੱਤੇ ਬੋਲਣਗੇ ਜਾਂ ਕੁਝ ਕਹਿਣਗੇ, ਇਹ ਵੀ ਦੇਖਣਾ ਆਏਗਾ ਕਿ ਉਹ ਆਉਂਦੇ ਨੇ, ਸੰਜੀਦਾ ਨਾਲ ਲੈਂਦੇ ਨੇ ਜਾਂ ਕਾਰਵਾਈ ਕਰਦੇ ਨੇ ਜਾਂ ਨਹੀਂ।